ਤੁਸੀਂ ਅਮੀਰ ਹੋ, ਤੁਹਾਨੂੰ ਮੁੰਡਾ ਕੋਈ ਮਿਲ ਜੇ ਨਾਰਮਲ ਜਾ।
ਮੈਂ ਲੈਣਾ ਹੀ ਨਹੀਂ ਨਾਰਮਲ ਮੁੰਡਾ।
ਅੱਛਾ।
ਮੇਰੀ ਮੰਮੀ ਦਾ ਤੇ ਹੁਣ ਤੋਂ ਬਿਆਨ ਇਹੀ ਹੈ ਕਿ ਜੇ ਸਾਡੀ ਕੁੜੀ ਇੰਨਾ ਕਮਾਉਂਦੀ ਹੈ ਤੇ ਡਬਲ ਟ੍ਰਿਪਲ ਲੱਭਣਾ ਏ।
ਪੰਜ ਸੌ ਕਰੋੜ ਵਾਲਾ ਪ੍ਰਾਪਰਟੀ।
ਹੋਰ ਪੰਜ ਸੌ ਕਰੋੜ ਵੀ ਥੋੜਾ, ਪਰ ਚਲੋ ਉਹ ਤੇ ਵਾਹਿਗੁਰੂ ਦੱਸੇਗਾ ਕਿੱਥੇ ਲੇਖ ਲਿਖੇ ਨੇ, ਪਰ ਇੰਨੀ ਮਿਹਨਤ ਕਰਕੇ ਤੇ ਗਰੀਬਾਂ
ਅੱਛਾ, ਨਹੀਂ ਨਹੀਂ, ਮੇਰੇ ਕ- ਦੇਖੋ, ਹੋ ਸਕਦਾ ਜਿੱਦ- ਜਿੱਦੇ ਇਹ ਸਿਆਣੇ ਨਹੀਂ ਕਹਿੰਦੇ ਵੀ ਜੇ ਮੁੰਡਾ ਗਰੀਬ ਹੋਵੇ ਤੇ ਕੁੜੀ ਅ, ਮਤਲਬ ਜੇ ਮੁੰਡਾ ਅਮੀਰ ਹੋਵੇ।
ਨਹੀਂ। ਮੈਂ ਨਾ ਸਾਡੇ ਘਰਦਿਆਂ ਦਾ ਵੀ ਆ, ਕਿੱਦਾਂ ਮੇਰਾ ਵੀ ਇਦਾਂ ਆ ਕਿ ਹਮੇਸ਼ਾ ਨਾ ਮੁੰਡਾ, ਜੇ ਕੁੜੀ ਇੱਥੇ ਨਾ, ਮੁੰਡਾ ਇੱਥੇ ਫੱਬਦਾ, ਮੁੰਡਾ ਥੱਲੇ ਨਹੀਂ ਫੱਬਦਾ। ਮੁੰਡਾ ਹਮੇਸ਼ਾ ਡੋਮੀਨੇਟਿੰਗ ਹੀ ਵਧੀਆ ਲੱਗਦਾ ਹੈ। ਮੁੰਡਾ ਨੀਚੇ ਲੱਗਿਆ ਉਹ ਨਹੀਂ ਵਧੀਆ ਲੱਗਦਾ। ਜਨਾਨੀ ਇੱਕ ਜਨਾਨੀਆਂ ਵਾਂਗੂ ਹੀ ਫੱਬਦੀ ਏ, ਓਨੀ ਕੁ ਉਹ ਆਪਦੇ ਬੰਦੇ ਨੂੰ ਰਿਸਪੈਕਟ ਦੇਵੇ ਆਪਦੇ।
ਲੱਗਦਾ ਜਦੋਂ ਪੈਸਾ ਆ ਜਾਂਦਾ ਜਨਾਨੀ ਵੀ ਚਲਾਉਂਦੀ ਆ।
ਆਫ ਕੋਰਸ ਕਰਦੇ ਨੇ ਉਹਨਾਂ ਨੂੰ ਫਿਰ ਇਦਾਂ ਉਹ ਗੱਲ ਹੈ ਨਾ ਕਿ ਸੁਭਾਅ ਹੈ ਆਪਣਾ ਆਪਣਾ, ਕਈਆਂ ਨੂੰ ਹਉਮੈ ਹੋ ਜਾਂਦੀ ਪੈਸੇ ਦੀ ਕਿ ਚਲੋ ਆ ਗਿਆ ਹੁਣ ਪੈਸੇ ਨਾਲ ਸਭ ਕੁਝ ਹੀ ਖਰੀਦ ਲਾਂਗੇ, ਪਰ ਨਹੀਂ।